ਦੇਖ ਸਕਦੇ ਹਾਂ ਟਰੈਕਟਰ ਹਲੇ ਵੀ ਪਹੁੰਚ ਰਹੇ ਆ ਜਿਹੜਾ ਮੰਡੀ ਦੇ ਵਿੱਚ, ਹਲੇ ਵੀ ਟਰੈਕਟਰ ਆ ਰਹੇ ਨੇ।
ਕਿਸ ਤਰੀਕੇ ਦੇ ਨਾਲ ਜਿਹੜਾ ਪਲਾਨ ਆ ਉਹ ਰਹਿਣ ਵਾਲਾ ਕੱਲ੍ਹ ਦਾ, ਕਿਸ ਤਰੀਕੇ ਦੇ ਨਾਲ ਅੱਗੇ ਵਧਣਗੇ? ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਕਿਸਾਨ ਅੰਦੋਲਨ ਮੁੱਕਿਆ, ਉਸ ਤੋਂ ਬਾਅਦ ਇੱਕ ਫਿਰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਸਾਡੇ ਤੁਹਾਡੇ ਇਸ ਮਾਧਿਅਮ ਰਾਹੀਂ ਸਾਨੂੰ ਦੇਖਣ ਵਾਲੇ ਨੇ, ਸਾਰਿਆਂ ਨੂੰ ਪਹਿਲਾਂ ਤਾਂ ਸਾਡੇ ਵੱਲੋਂ ਫਤਿਹ ਹੈ। ਸੋ ਦੂਸਰਾ ਕਿ ਜਦੋਂ ਆਪਾਂ ਪਹਿਲਾਂ ਇੱਥੇ ਅੰਦੋਲਨ ਸ਼ੁਰੂ ਕਰਿਆ ਸੀ, ਇਸੇ ਦਾਣਾ ਮੰਡੀ ਦੇ ਵਿੱਚੋਂ ਚੱਲੇ ਸੀ। ਸੋ ਇੱਕ ਇਤਿਹਾਸ ਹੈ ਕਿ ਸਿੱਖ ਕੌਮ ਦਾ, ਕਿ ਸਿੱਖ ਕੌਮ ਨੇ ਜਿਹੜਾ ਭਾਵੇਂ ਉਹ ਕਿਸੇ ਵੀ ਸਮੇਂ ਦੇ ਵਿੱਚ ਜਦੋਂ ਜ਼ਬਰ ਹੋਇਆ ਤਾਂ ਉਹਨਾਂ ਨੇ ਜ਼ਬਰ ਦਾ ਮੁਕਾਬਲਾ ਕੀਤਾ ਤੇ ਜਿੱਤ ਪ੍ਰਾਪਤ ਕੀਤੀ, ਭਾਵੇਂ ਉਹ ਚੌ- ਚਾਂਦਣੀ ਚੌਂਕ ਦੀ ਘਟਨਾ ਹੋਵੇ ਤੇ ਭਾਵੇਂ ਹੋਰ ਹੋਵੇ। ਸੋ ਅੱਜ ਵੀ ਜੇ ਆਪਾਂ ਗੱਲ ਕਰੀਏ ਤਾਂ ਅੱਜ ਸਾਡੀ ਕੇਂਦਰ ਦੀ ਸਰਕਾਰ ਸਾਡੇ ਆਮ ਲੋਕਾਂ ਦੇ ਉੱਤੇ ਜ਼ਬਰ ਕਰ ਰਹੀ ਹੈ, ਜ਼ਬਰ ਵੀ ਇਹੋ ਜਿਹਾ ਕਰ ਰਹੀ ਹੈ ਜਿਹੜਾ ਅਣਮਨੁੱਖੀ। ਅੱਜ ਦੇਖੋ ਕਿੰਨੇ ਰੋਡ ਆ ਜਿਹੜੇ ਰੋਡ ਬਣਾਏ ਨੇਗੇ ਸਰਕਾਰ ਨੇ ਜਨਤਾ ਦੇ ਆਉਣ ਜਾਣ ਲਈ। ਅੱਜ ਉਹ ਸਰਕਾਰ ਸਾਡੇ ਆਉਣ ਜਾਣ ਵਾਲੀ ਜਨਤਾ ਦਾ ਰਸਤਾ ਜਿਹੜਾ ਪਿੱਲਰਾਂ ਨਾਲ ਔਰ ਸਰੀਆਂ ਨਾਲ ਇਹੋ ਜਿਹੇ ਹੱਥ ਕੰਡੇ ਵਰਤ ਰਹੀ ਹੈ ਜਿਹੜੇ ਕਿਤੇ ਮੇਰੇ ਖਿਆਲ ਨਹੀਂ ਵਰਤੇ ਹੋਣੇ। ਇਹ ਪਹਿਲੀ ਮਿਸਾਲ ਹੈ। ਸੋ ਇਸ ਕਰਕੇ ਅਸੀਂ ਜੇਕਰ ਉਹ ਹੱਥ ਜਿਹੜੇ ਇਸ, ਇਸ ਗੱਲ ਦੇ ਵਰਤ ਰਹੀ ਹੈ ਤਾਂ ਸਾਡਾ ਤੁਸੀਂ ਦੇਖ ਰਹੇ ਹੋ ਕਿ ਅਸੀਂ ਪੂਰੀ ਤਿਆਰੀ ਦੇ ਵਿੱਚ ਹਾਂ, ਪੂਰੀ ਤਿਆਰੀ 'ਚ ਹਾਂ, ਅਸੀਂ ਪਿੱਛੇ ਹਟਣ ਵਾਲੇ ਨਹੀਂ। ਜੇਕਰ ਅਸੀਂ ਸਾਡੇ ਸਿੱਖ ਇਤਿਹਾਸ ਦੇ ਵਿੱਚ, ਸਿੱਖ ਧਰਮ ਦੇ ਵਿੱਚ ਅਸੀਂ ਸੀਸ ਕਟਾ ਸਕਦੇ ਹਾਂ, ਇਹ ਅਸੀਂ ਉਹਨਾਂ ਦੇ ਵਾਰਸ ਹਾਂ। ਅੱਜ ਵੀ ਜੇਕਰ ਸਰਕਾਰ ਚਾਹੂਗੀ ਤਾਂ ਅਸੀਂ ਮੌਤ ਗਲੇ ਲਾ ਸਕਦੇ ਹਾਂ, ਅਸੀਂ ਆਪਣੀ ਕੁਰਬਾਨੀ ਦੇ ਸਕਦੇ ਹਾਂ, ਅਸੀਂ ਆਪਣਾ ਪਿੱਛਾ ਨਹੀਂ ਮੁੜਾਂਗੇ।
ਸਹੀ ਹੈ ਬਾਪੂ ਜੀ। ਜਿਵੇਂ ਅ, ਗੱਲ ਕਰੀਏ, ਪਹਿਲਾਂ ਕਿਸਾਨ ਅੰਦੋਲਨ ਦੇ ਵਿੱਚ ਬੈਰੀਕੇਡਿੰਗ ਹੋਈ ਸੀਗੀ, ਅ, ਵੱਡੇ ਪੱਧਰ ਦੇ ਉੱਪਰ ਅ, ਜਿਹੜੀਆਂ ਫੋਰਸਾਂ ਸੀਗੀਆਂ ਉਹ ਲਾਈਆਂ ਹੋਈਆਂ ਸੀ। ਹੁਣ ਵੀ ਉਸੇ ਤਰੀਕੇ ਦੇ ਨਾਲ ਫੋਰਸਾਂ ਲਾਈਆਂ ਹੋਈਆਂ ਨੇ। ਅ, ਕੰਕਰੀਟ ਦੀਆਂ ਜਿਹੜੀਆਂ ਕੰਧਾਂ ਨੇ ਉਹ ਖੜੀਆਂ ਕਰ ਦਿੱਤੀਆਂ ਗਈਆਂ ਨੇ ਖਨੌਰੀ ਬਾਰਡਰ ਤੇ ਵੀ, ਅ, ਸ਼ੰਭੂ ਬਾਰਡਰ ਤੇ ਵੀ, ਇੱਧਰ ਡੱਬਵਾਲੀ ਵੀ।
ਸੋ ਇੱਥੋਂ ਨਿਸ਼ਾਨੀ ਹੈਗੀ ਜਿਹੜੀ ਜ਼ਬਰ ਦੀ, ਕਿ ਜਿਹੜੀ ਜਿਹੜਾ ਕੋਈ ਮਤਲਬ ਜ਼ਬਰ ਕਰਨ ਵਾਲਾ ਮਨੁੱਖ ਹੁੰਦਾ ਹੈ, ਉਹਦਾ ਅਖੀਰ ਨੂੰ ਅੰਤ ਹੁੰਦਾ ਹੈ। ਉਹ ਇਹ ਨਿਸ਼ਾਨੀ ਹੈ ਕਿ ਅੱਜ ਚਾਹੀਦਾ ਕੀ ਸਾਡੀ ਸਰਕਾਰ ਨੂੰ ਕਿ ਜਿਹੜੇ ਇੱਕ ਜਮਾਤ ਹੈ ਖੇਤੀ ਪੈਦਾ ਕਰਨਾ, ਉਹ ਪੂਰੇ ਸਮਾਜ ਦਾ ਪੇਟ ਭਰਦੀ ਹੈ, ਅੱਜ ਉਹ ਫਾਹਾ ਲੈ ਰਹੇ ਨੇ ਤੇ ਸਾਡੀ ਉਹ ਸਰਕਾਰ ਜਿਹੜੀ ਸਰਕਾਰ ਨੇ ਬਿਨਾਂ ਕਿਸੇ ਗੱਲ ਦੇ, ਬਿਨਾਂ ਕਿਸੇ ਕਾਰਨ ਕਰੋੜਾਂ ਰੁਪਈਆ ਰੋਡਾਂ ਦੇ ਉੱਤੇ ਸਾਡੇ ਕਿਸਾਨ ਨੂੰ ਸਿਰਫ ਰੋਕਣ ਦੀ ਖਾਤਰ ਕਰੋੜਾਂ ਰੁਪਈਆ ਬਰਬਾਦ ਕਰਤਾ।
ਬਰਬਾਦ ਕਿਹਦੀ ਖਾਤਰ ਕੀਤਾ ਹੈ ਕਿ ਇੱਕ ਚੰਦ ਲੋਕ ਜਿਹੜੇ ਪੰਜ ਸੱਤ ਉਹਨਾਂ ਦੇ ਖਾਤਰ, ਜਿਹੜੇ ਕਿਸਾਨ ਜਮਾਤ ਪਤਾ ਨਹੀਂ ਕਿੰਨੇ ਸਮਾਜ ਦਾ ਜਿਹੜਾ ਪੇਟ ਭਰ ਰਿਹਾ, ਉਹ ਖੁਦ ਆਪਣੇ ਮਰਨ ਲਈ ਮਜਬੂਰ ਹੋ ਰਿਹਾ ਹੈ। ਜੇ ਇਹੀ ਪੈਸਾ ਸਾਡੇ ਇਸ ਕਿਸਾਨ ਜਮਾਤ ਨੂੰ ਰਾਹਤ ਦੇ ਤੌਰ ਤੇ ਵੰਡਿਆ ਜਾ ਸਕਦਾ ਸੀ ਤੇ ਵੰਡ ਸਕਦੇ ਸੀ, ਇਹ ਇਹ ਇਖਤਿਆਰ ਨਹੀਂ ਕੀਤਾ। ਉਹ ਕੁਝ ਚੰਦ ਲੋਕਾਂ ਲਈ ਇਹ ਉਸ ਪਾਸੇ ਨੂੰ ਜਿਹੜਾ ਪੈਸਾ ਬਰਬਾਦ ਕਰਕੇ ਉਸ ਪਾਸੇ ਨੂੰ ਆਪਣਾ ਹਾਸਲ ਕਰਨਾ ਚਾਹੁੰਦੇ।
ਜਿਵੇਂ ਕਿਸਾਨ ਅੰਦੋਲਨ ਦੇ ਵਿੱਚ ਕਿਹਾ ਗਿਆ ਸੀ, ਖਾਲਿਸਤਾਨੀ ਵੀ ਦੱਸਿਆ ਗਿਆ ਕਿਸਾਨਾਂ ਨੂੰ, ਰੋਡ ਜੀਵੀ ਵੀ ਦੱਸਿਆ ਗਿਆ, ਬਥੇਰੀਆਂ ਚੀਜ਼ਾਂ ਕਹਿੰਦੇ ਅਰਬਨ ਨੈਕਸਲਾਈਟ ਆ ਗਏ, ਇੱਥੇ ਤਾਂ ਆ ਕੇ ਬਹਿ ਗਏ, ਕਹਿੰਦੇ ਇਹ ਤਾਂ ਇਹਨਾਂ ਦਾ ਕੰਮ ਹੀ ਆ ਹੈ। ਜੇ ਐਤਕੀ ਇਹੋ ਜਿਹੇ ਟੈਗ ਦੇਣਗੇ, ਇਹੋ ਇਹੋ ਜਿਹੀਆਂ ਗੱਲਾਂ ਕਰਨਗੇ ਨੈਸ਼ਨਲ ਮੀਡੀਆ ਖਾਸ ਕਰਕੇ?
ਸੋ ਦੇਖੋ, ਸਾਡੀ ਤਾਂ ਹੈਗਾ ਵੀ ਅਸੀਂ ਇੱਕ ਸ਼ਾਂਤਮਈ ਅੰਦੋਲਨ ਕਰਨ ਵਾਲੇ ਲੋਕ, ਅਸੀਂ ਭੜਕਣ ਵਾਲੇ ਨਹੀਂ, ਅਸੀਂ ਘਬਰਾਉਣ ਵਾਲੇ ਨਹੀਂ। ਪਿੱਛੇ ਵੀ ਸਰਕਾਰ ਨੇ ਸਾਡੇ ਤੇ ਜਿਹੜੇ ਟੈਗ ਲਾਏ ਨੇਗੇ, ਕੋਈ ਕਸਰ ਨਹੀਂ ਛੱਡੀ, ਤੇ ਹੁਣ ਵੀ ਲਾਊਗੀ, ਹੁਣ ਵੀ ਲਾਊਗੀ, ਪਰ ਅਸੀਂ ਉਹਨਾਂ ਟੈਕਾਂ ਤੋਂ ਨਹੀਂ ਘਬਰਾਵਾਂਗੇ, ਨਹੀਂ ਅਸੀਂ ਮਤਲਬ ਡਰਾਂਗੇ। ਅਸੀਂ ਆਪਣਾ ਜੋ ਟੀਚਾ ਹੈ, ਜੋ ਨਿਸ਼ਾਨਾ ਹੈ, ਉਸ ਨਿਸ਼ਾਨੇ ਤੇ ਉਸ ਨਿਸ਼ਾਨੇ ਨੂੰ ਹਾਸਲ ਕਰਨ ਲਈ, ਉਸ ਟੀਚੇ ਦੇ ਆਪਣੀ ਮੰਜ਼ਿਲ ਦੇ ਉੱਤੇ ਚੜ੍ਹਨ ਲਈ ਅਸੀਂ ਅੱਜ ਵੀ ਪੂਰੇ ਤੌਰ ਤੇ ਤਿਆਰ ਆਂਗੇ। ਤੁਸੀਂ ਦੇਖ ਰਹੇ ਹੋ ਮੰਡੀ ਦੇ ਵਿੱਚ ਔਰ ਪੂਰੇ ਪੰਜਾਬ ਦੇ ਵਿੱਚੋਂ ਕੋਨੇ-ਕੋਨੇ ਤੋਂ ਸਾਡੇ ਟਰੈਕਟਰ ਟਰਾਲੀਆਂ ਆਪਣਾ ਲਗਭਗ, ਜੇ ਅਸੀਂ ਉਦੋਂ ਮੈਸੇਜ ਦਿੱਤਾ ਸੀ ਕਿ ਛੇ ਮਹੀਨਿਆਂ ਦਾ ਰਾਸ਼ਨ ਇਕੱਠਾ ਕਰਕੇ ਲੈ ਕੇ ਜਾਣਾ, ਤੇ ਮੈਨੂੰ ਲੱਗਦਾ ਹੁਣ ਤਾਂ ਸਾਡੇ ਕਿਸਾਨ ਜਿਹੜੇ ਨਾ, ਜਿਹੜਾ ਸਾਡੇ ਰਸੋਈ ਦਾ ਜੋ ਸਾਜੋ ਸਮਾਨ ਰਸੋਈ ਦਾ ਜਿਹੜਾ ਸਾਡੇ ਇੱਕ ਘਰ ਦੇ ਵਿੱਚ ਔਰਤ ਨੂੰ ਚਾਹੀਦਾ, ਉਹ ਸਾਰਾ ਰਸੋਈ ਦਾ ਸਮਾਨ ਸਾਡੇ ਪਿੰਡ ਦੇ ਵਿੱਚੋਂ ਸਾਡੇ ਕਿਸਾਨ ਭਰਾਵਾਂ ਨੇ ਸਾਨੂੰ ਇਕੱਠਾ ਕਰਕੇ ਦਿੱਤਾ ਸੀ, ਸਾਰਾ ਸਮਾਨ ਲੈ ਕੇ ਆਏ ਸੀ ਅਸੀਂ ਇੱਥੇ। ਜੇਕਰ ਸਰਕਾਰ ਨਾ ਮੰਨੀ, ਸਰਕਾਰ ਨੇ ਸਾਡੀ ਗੱਲ ਤੇ ਅਮਲ ਨਾ ਕੀਤਾ, ਤਾਂ ਇੱਥੇ ਨਵੇਂ ਘਰ ਹੈ ਜਿਹੜੇ ਸਾਡੇ ਬਣਨਗੇ,
ਘਰ ਉਸੇ ਤਰੀਕੇ ਨਾਲ ਬਣ ਜਾਣਗੇ ਫਿਰ ਜਿਵੇਂ ਪਹਿਲਾਂ ਬਣਾਈ ਸੀ ਘਰ ਉੱਥੇ ਸਿੰਘੂ ਬਾਰਡਰ ਤੇ ਲਾ ਲਈਏ, ਟਿੱਕਰੀ ਲਾ ਲਈਏ?
ਹਾਂ, ਇਹ ਉਸੇ ਤਰ੍ਹਾਂ ਤੇ ਉਸੇ ਤਰ੍ਹਾਂ ਸਾਡਾ ਜਿਹੜੇ ਮਕਾਨ ਬਣਨਗੇ, ਉਸੇ ਤਰ੍ਹਾਂ ਸਾਡੀ ਰਿਹਾਇਸ਼ ਹੋਊਗੀ, ਉਸੇ ਤਰ੍ਹਾਂ ਅਸੀਂ ਉਹ ਅੰਦੋਲਨ ਲੜਾਂਗੇ।
ਕਮਰੇ ਬਣਾਉਂਗੇ
ਸਮਾਂ ਸਾਨੂੰ ਕਿੰਨਾ ਵੀ ਲੱਗ ਜੇ, ਅਸੀਂ ਪਿੱਛੇ ਨਹੀਂ ਮੁੜਾਂਗੇ, ਅਸੀਂ ਪਿੱਛੇ ਨਹੀਂ ਜਾਵਾਂਗੇ। ਅਸੀਂ ਆਪਣੀ ਉਹ ਮੰਜ਼ਿਲ ਹੈ ਜਿਹੜੀ ਉਹਨੂੰ ਪ੍ਰਾਪਤ ਕਰਾਂਗੇ ਤੇ ਸਰਕਾਰ ਨੂੰ ਜਿਵੇਂ ਪਹਿਲਾਂ ਸਰਕਾਰ ਔਰ ਸਰਕਾਰ ਨੂੰ ਗੋਡੀ ਦਮ ਕਰਕੇ ਸਰਕਾਰ ਤੋਂ ਇੱਕ ਕਹਾਇਆ ਕਿ ਸਾਡੇ ਪ੍ਰਧਾਨ ਮੰਤਰੀ ਉਸ ਸਮੇਂ ਕਹਿ ਰਿਹਾ ਸੀ ਕਿ ਮੇਰੀ ਤਪੱਸਿਆ ਦੇ ਵਿੱਚ ਕੋਈ ਕਮੀ ਰਹਿ ਗਈ ਕਿ ਮੈਂ ਕਿਸਾਨਾਂ ਨੂੰ ਸਮਝਾ ਨਹੀਂ ਸਕਿਆ। ਅੱਜ ਵੀ ਉਹਦੀ ਬੁੱਧੀ ਭ੍ਰਿਸ਼ਟ ਹੈ। ਬੁੱਧੀ ਭ੍ਰਿਸ਼ਟ ਹੋਣ ਕਾਰਨ ਆ ਜਿਹੜੇ ਆਹ ਹੱਥ ਕੰਡੇ ਵਰਤੇ। ਮੈਂ ਪਹਿਲਾਂ ਹੀ ਦੱਸ ਕੇ ਹਟਿਆ ਕਿ ਅੱਜ ਕਿਸਾਨ ਸੂਈ ਕਰ ਰਿਹਾ, ਸੁਸਾਈਡ ਕਰ ਰਿਹਾ, ਮਰਨ ਕਰਾ ਰਿਹਾ ਤੇ ਕੁਝ ਚੰਦ ਲੋਕਾਂ ਲਈ ਅਰਬਾਂ ਰੁਪਇਆ ਸਾਡਾ ਬਰਬਾਦ ਕਰ ਰਿਹਾ। ਸਾਡੇ ਸਾਡੇ ਖੂਨ ਪਸੀਨੇ ਦੀ ਕਮਾਈ ਦੇ ਵਿੱਚੋਂ ਟੈਕਸ ਜਾ ਰਿਹਾ ਸਰਕਾਰ ਨੂੰ, ਉਹ ਟੈਕਸ ਦੀ ਦੁਰਵਰਤੋਂ ਕਰ ਰਿਹਾ।
ਤਾਂ ਰੋਡ ਮੈਪ ਕੀ ਰਹਿਣ ਵਾਲਾ ਇੱਥੋਂ? ਮੰਨ ਲਓ ਖਨੌਰੀ ਬਾਰਡਰ ਜੇ ਨਹੀਂ ਲੰਘਣ ਦਿੰਦੇ ਫੇਰ ਕੀ ਕਰੋਗੇ?
ਕਿਉਂਕਿ ਅੱਗੇ ਫੋਰਸਾਂ ਤਾਂ ਉਹਨਾਂ ਨੇ ਲਾਈਆਂ ਹੋਈਆਂ ਰੋਕਣ ਵਾਸਤੇ।
ਦੇਖੋ, ਸਾਡੇ ਤਿੰਨ ਪੈਂਹਠ ਹੈ। ਅ ਜੇ ਕਹਿਣਾ ਹੋਵੇ ਹਰਿਆਣੇ 'ਚ ਡੱਬਵਾਲੀ ਹੈ, ਇੱਧਰ ਹਨੌ ਖਨੌਰੀ ਹੈ, ਇੱਧਰ ਸ਼ੰਭੂ ਹੈ, ਇਸ ਸਾਈਡ ਤੇ।
ਹਾਂ, ਖਨੌਰੀ ਬਾਰਡਰ ਹੋ ਗਿਆ, ਸ਼ੰਭੂ ਹੋ ਗਿਆ। ਹੂੰ ਇੱਕ ਸੌ ਚੁਤਾਲੀ ਧਾਰਾ ਲੱਗੀ ਹੋਈ ਆ ਹਰਿਆਣੇ ਦੇ ਵਿੱਚ ਵੀ, ਚੰਡੀਗੜ੍ਹ ਦੇ ਵਿੱਚ ਵੀ, ਦਿੱਲੀ ਦੇ ਵਿੱਚ ਵੀ।
ਅਸ ਅਸੀਂ ਜਿਹੜਾ ਟੀਚਾ ਉਹਨੂੰ ਪੂਰਾ ਕਰਾਂਗੇ, ਭਾਵੇਂ ਉਹਨਾਂ ਨੇ ਬੈਰੀਅਰ ਲਾਏ ਨੇ, ਭਾਵੇਂ ਉਹਨਾਂ ਨੇ ਸੀ ਆਰ ਪੀ ਲਾਈ ਹੈ, ਭਾਵੇਂ ਆਰਮੀ ਲਾਈ ਹੈ, ਜੋ ਉਹਨਾਂ ਨੇ ਆਪਣੀ ਤਾਕਤ ਦੀ ਵਰਤੋਂ ਕਰਨੀ ਹੈ ਉਹ ਕਰ ਚੁੱਕੀ ਹੈ।
ਹੂੰ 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 ਹੂੰ
ਪਰ ਸਾਡੇ ਮੁਤਾਬਕ ਸਰਕਾਰ ਡਰੀ ਹੋਈ ਹੈ, ਸਾਡੇ ਮੁਤਾਬਕ ਸਰਕਾਰ ਕਰਾਈ ਕਰਵਾਈ ਹੋਈ ਹੈਗੀ ਕਿ ਆ ਜਿਹੜੇ ਕਿਸਾਨ ਭਾਈਚਾਰਾ ਹੈ ਇਹ ਸਾਨੂੰ ਢਾਊਗਾ।
ਹੂੰ ਹੂੰ
ਉਹ ਆਪਣਾ ਡਰ ਦੇ ਵਿੱਚ ਹੀ ਆ ਸਾਰਾ ਕੁਝ ਕਰ ਰਹੇ ਨੇ।
ਹੂੰ
ਤੇ ਅਸੀਂ ਸਾਡਾ ਦਿਲ ਥਾਂ ਹੈ, ਅਸੀਂ ਆਪਣੇ ਉਸ
ਹੂੰ
ਜਿਹੜਾ ਜਿਵੇਂ ਸਿਆਣੇ ਕਹਿੰਦੇ ਨੇ ਕਿ ਮੌਲਾ ਬਲਦ ਜਿਹੜਾ ਗਾਲਾ ਕਰਦਾ ਆਰਾਮ ਨਾਲ ਚੱਲਿਆ ਜਾਂਦਾ ਹੈਗਾ, ਭਾਵੇਂ ਉਹਨੂੰ ਕੋਈ ਥਕੇਵਾ ਨਹੀਂ ਆਉਂਦਾ। ਅਸੀਂ ਉਸ ਕਿਸਮ ਦੇ ਉਸ ਕਿਸਮ ਚੋਂ ਆ ਕੇ ਅਸੀਂ ਸਾਨੂੰ ਕੋਈ ਥਕੇਵਾ ਨਹੀਂ, ਅਸੀਂ ਅੱਕਦੇ ਨਹੀਂ, ਅਸੀਂ ਥੱਕਦੇ ਨਹੀਂ।
ਹੂੰ ਹੂੰ
ਅਸੀਂ ਉਹਨਾਂ ਦੀਆਂ ਜਿਹੜੀਆਂ ਰੋਕਾਂ ਲਾਈਆਂ ਹੋਈਆਂ, ਉਹਨਾਂ ਦੇ ਜਿਹੜੇ ਬੈਰੀਅਰ ਲਾਏ ਹੋਏ, ਉਹਨਾਂ ਨੂੰ ਤੋੜ ਕੇ ਲੰਘਾਂਗੇ, ਤੋੜ ਕੇ ਲੰਘਾਂਗੇ, ਅੱਗੇ ਲੰਘਾਂਗੇ ਤੋੜ ਕੇ।
ਹੂੰ ਹੂੰ ਅੱਛਾ, ਬੈਰੀਅਰ ਤੋੜ ਕੇ ਲੰਘ ਜਾਓਗੇ, ਅੱਗੇ ਜਾਓਗੇ। ਤਾਂ ਅੱਗੇ ਕਿੱਥੇ ਜਾਣ ਦਾ ਪਲਾਨ ਆ? ਜੰਤਰ ਮੰਤਰ ਜਾਣ ਦਾ?
ਸਾਡਾ ਜਿਹੜਾ ਦੇਖੋ, ਸਾਡੀ ਸਰਕਾਰ ਨੇ ਸਾਡਾ ਜਿਹੜਾ ਟੀਚਾ ਜਾਂ ਸਾਡਾ ਜਿਹੜਾ ਨਿਸ਼ਾਨਾ ਹੈਗਾ, ਸਾਨੂੰ ਜਿਹੜੀ ਜਗ੍ਹਾ ਦਿੱਤੀ ਹੈ ਜੰਤਰ ਮੰਤਰ, ਕਿ ਜਿਹੜੇ ਧਰਨੇ ਲੱਗਣੇ ਨਾ, ਜਿਹੜੇ ਪ੍ਰੋਗਰਾਮ ਹੋਣਗੇ, ਉਹ ਜਗ੍ਹਾ ਜੰਤਰ ਮੰਤਰ ਹੈ।
ਹੂੰ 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 ਹੂੰ
ਸਾਡਾ ਜੰਤਰ ਮੰਤਰ ਦਾ ਜਿਹੜਾ ਤੇਰਾਂ ਤਰੀਕ ਦਾ ਐਲਾਨ ਕੀਤਾ ਹੋਇਆ ਕਿ ਅਸੀਂ ਜੰਤਰ ਮੰਤਰ ਜਾਣਾ ਹੈ।
ਹੂੰ
ਸਰਕਾਰ ਜੰਤਰ ਮੰਤਰ ਜਾਣ ਦਿੰਦੀ ਹੈ, ਨਹੀਂ ਜਾਣ ਦਿੰਦੀ, ਉੱਥੇ ਅਸੀਂ ਭਿੜਾਂਗੇ, ਉੱਥੇ ਅਸੀਂ ਭਿੜਾਂਗੇ, ਅਸੀਂ ਆਪਣੀ ਉਸ ਮੰਜ਼ਿਲ ਨੂੰ ਹਾਸਲ ਕਰਾਂਗੇ, ਅਸੀਂ ਜਾਵਾਂਗੇ।
ਹੂੰ ਹੂੰ
ਅਸੀਂ ਰਸਤੇ ਵੀ ਉਹੀ ਤਿਆਰ ਕੀਤੇ ਨੇ ਔਰ ਸਾਡੇ ਕੋਲੇ ਉਹੀ ਸਾਧਨ, ਉਹੀ ਸੰਦਨ, ਉਹੀ ਕਿਸਾਨ ਜਿਹੜੇ ਤੇਰਾਂ ਮਹੀਨੇ ਪਹਿਲਾਂ ਉਹਨਾਂ ਹੀ ਰਸਤਿਆਂ ਰਾਹੀਂ ਉਹਨਾਂ ਹੀ ਬੈਰੀਅਰ ਬੈਰੀਅਰਾਂ ਨੂੰ, ਉਹਨਾਂ ਹੀ ਗੇਟਾਂ ਨੂੰ ਤੋੜ ਕੇ ਲੰਘੇ ਨੇ।
ਹੂੰ
ਸਰਕਾਰ ਨੇ ਉਦੋਂ ਕੀ ਕੁਛ ਨਹੀਂ ਕਰਿਆ।
ਹੂੰ
ਸਰਕਾਰ ਨੇ ਸਾਡੇ ਰੋਡ ਪੱਟੇ, ਖੱਡੇ ਪੱਟੇ, ਸਰਕਾਰ ਨੇ ਕਿਹੜੀ ਕਿਹੜੀ ਚੀਜ਼ ਨਹੀਂ ਕਰੀ, ਅੱਜ ਵੀ ਉਹ ਕੀਤੀ ਹੋਈ ਹੈ।
ਹੂੰ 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 ਹੂੰ
ਹਰਿਆਣੇ ਦੇ ਵਿੱਚ ਇੱਥੋਂ ਤੱਕ ਹੈ ਕਿ ਸਾਡੇ ਜਿਹੜੇ ਤੇਲ ਪੰਪ ਵਾਲਿਆਂ ਨੂੰ ਰੋਕਿਆ ਹੋਇਆ, ਪੰਚਾਇਤਾਂ ਨੂੰ ਮੈਸੇਜ ਦਿੱਤਾ ਹੋਇਆ ਔਰ ਘਰ ਘਰ ਜਾ ਕੇ ਕਹਿ ਰਿਹਾ ਕਿ ਤੁਸੀਂ ਅੰਦੋਲਨ ਦੇ ਵਿੱਚ ਨਹੀਂ ਜਾਣਾ।
ਹੂੰ ਉਹਨਾਂ ਨੂੰ ਤਾਂ ਸਿੱਧਾ ਹੀ ਅਨਾਉਂਸਮੈਂਟਾਂ ਕਰਤੀਆਂ। ਉਹ ਕਹਿੰਦੇ ਹਰਿਆਣੇ ਵਾਲੇ ਦੀ ਮੈਂ ਇੰਟਰਵਿਊ ਕਰਕੇ ਆਇਆ, ਉਹ ਕਹਿੰਦੇ ਸਾਡੇ ਅਨਾਉਂਸਮੈਂਟਾਂ ਹੀ ਹੋ ਗਈਆਂ ਵੀ ਤੁਹਾਡੇ ਬੱਚਿਆਂ ਦੇ ਪਾਸਪੋਰਟ ਨੇ ਜਿਹੜੇ ਰੱਦ ਕਰ ਦਾਂਗੇ, ਪਰਚੇ ਪਾ ਦਾਂਗੇ, ਭਵਿੱਖ ਕਹਿੰਦੇ ਖਰਾਬ ਕਰ ਦਾਂਗੇ, ਉਹ ਦੱਸ ਰਹੇ ਸੀ ਇਸ ਤਰ੍ਹਾਂ।
ਸੋ ਦੇਖੋ, ਇਹ ਇਹ ਉਹੀ ਗੱਲ ਆ ਗਈ ਨਾ ਕਿ ਸਰਕਾਰ ਡਰੀ ਆਪਣਾ ਮਤਲਬ ਜਾਣੀ ਬਕੀ ਜਾਂਦੀ ਹੈ, ਹਰ ਕੁਛ ਬਕੀ ਜਾਂਦੀ ਹੈ।
ਹਾਂ ਹੂੰ
ਨਾ ਅਸੀਂ ਪਰਚਿਆਂ ਤੋਂ ਡਰਦੇ ਹਾਂ, ਨਾ ਅਸੀਂ ਲਾਠੀ ਤੋਂ ਡਰਦੇ ਹਾਂ, ਨਾ ਅਸੀਂ ਗੋਲੀ ਤੋਂ ਡਰਦੇ ਹਾਂ।
ਹੂੰ ਹੂੰ ਹੂੰ
ਸਮਝ ਗਏ ਕਿ ਨਹੀਂ? ਸਾਡਾ ਜਿਹੜਾ ਟੀਚਾ ਹੈ ਕਿ ਅਸੀਂ ਜਿਹੜੀਆਂ ਸਾਡੀਆਂ ਮੰਨੀਆਂ ਮੰਗਾਂ ਸਰਕਾਰ ਲਾਗੂ ਕਰੇ, ਜਿਹੜੀਆਂ ਮੰਗਾਂ ਨਵੀਆਂ ਨਾ ਉਹਨਾਂ ਨੂੰ ਮੰਨੇ।
ਹੂੰ ਹੂੰ
ਜਿਸ ਕਰਕੇ ਸਰਕਾਰ ਪਹਿਲਾਂ ਤਾਂ ਇਹ ਹੱਥ ਕੰਡੇ ਬਣਾ ਰਹੀ ਹੈ, ਦੂਜੇ ਪਾਸੇ ਸਾਡੇ ਨਾਲ ਗੱਲਬਾਤ ਕਰ ਰਹੀ ਹੈ। ਅੱਜ ਵੀ ਮੀਟਿੰਗ ਹੋਣੀ ਹੈਗੀ ਔਰ ਮੀਟਿੰਗ ਦੇ ਵਿੱਚੋਂ ਕੀ ਰਿਜ਼ਲਟ ਆਉਂਦਾ ਹੈ, ਉਹ ਰਿਜ਼ਲਟ ਤੁਹਾਡੇ ਸਾਹਮਣੇ ਆ ਜਾਣਾ। ਤੜਕੇ ਅਸੀਂ ਇੱਥੋਂ ਫੇਰ ਰਵਾਨਾ ਹੋਣਾ ਜੇਕਰ ਮੀਟਿੰਗ ਦੇ ਵਿੱਚੋਂ ਕੋਈ ਚੰਗਾ ਰਿਜ਼ਲਟ ਨਹੀਂ।
ਹਾਂ, ਜੇ ਚੰਗਾ ਰਿਜ਼ਲਟ ਆ ਗਿਆ ਤਾਂ ਇੱਥੋਂ ਘਰਾਂ ਨੂੰ ਵਾਪਸ ਹੋ ਜਾਓਗੇ?
ਦੇਖੋ, ਜੇਕਰ ਸਾਡੀਆਂ ਮੰਗਾਂ ਮੰਨੀਆਂ ਗਈਆਂ, ਮੰਨੀਆਂ ਮੰਗਾਂ ਲਾਗੂ ਕਰਤੀਆਂ, ਜਿਹੜੀਆਂ ਮੰਗਾਂ ਅਸੀਂ ਨਵੀਆਂ ਐਡ ਕੀਤੀਆਂ ਉਹਨਾਂ ਨੂੰ ਮੰਨਿਆ ਜਾਂਦਾ ਹੈ, ਤਾਂ ਅਸੀਂ ਵਾਪਸੀ ਹੈ ਜਿਹੜੀ ਜੇਤੂ ਰੈਲੀ ਕਰਕੇ ਨਿਕਲਾਂਗੇ।
ਹੂੰ ਅੱਛਾ,
ਐ ਨਹੀਂ ਕਿ ਅਸੀਂ ਵਾਪਸ ਮੰਨ ਜਾਣੀ ਉਹ ਮੁੜਾਂਗੇ, ਅਸੀਂ ਆਪਣੀ ਜੈਤੂ ਰੈਲੀ ਕਰਕੇ ਕਿ ਸਾਡੀ ਸਰਕਾਰ ਸਾਡੀਆਂ ਮੰਗਾਂ ਲਾਗੂ ਕਰੇ, ਸਾਡੀ ਸਰਕਾਰ ਨੇ ਨਵੀਆਂ ਮੰਗਾਂ ਸਾਡੀਆਂ ਮੰਨ ਲਈਆਂ, ਇਸ ਕਰਕੇ ਹੁਣ ਅਸੀਂ ਆਪਣਾ ਜਿਹੜਾ ਜਿਵੇਂ ਪਹਿਲਾਂ ਸਾਡਾ ਜਿਹੜਾ ਅੰਦੋਲਨ ਸੀ ਉਹਨੂੰ ਪੋਸਟਪੋਨ ਕਰਕੇ ਆਏ ਸੀ, ਨਾ ਕਿ ਅਸੀਂ ਸਮਾਪਤ ਕਰਕੇ ਆਏ ਸੀ।
ਤਾਂ ਜਿਸ ਤਰੀਕੇ ਦੇ ਨਾਲ ਤੁਸੀਂ ਕਹਿ ਰਹੇ ਹੋ ਵੀ ਜੇ ਮੰਗਾਂ ਮੰਨੀਆਂ ਗਈਆਂ ਤਾਂ ਵਾਪਸ ਮੁੜ ਜਾਂਗੇ, ਪਰ ਜਿਸ ਤਰੀਕੇ ਨਾਲ ਬੈਰੀਕੇਡਿੰਗ ਕੀਤੀ ਹੈ, ਜਿਸ ਤਰੀਕੇ ਦੇ ਨਾਲ ਫੋਰਸਾਂ ਲਾਈਆਂ ਗਈਆਂ ਨੇ, ਕੀ ਲੱਗਦਾ ਮੰਗਾਂ ਮੰਨੀਆਂ ਜਾਣਗੀਆਂ?
ਸੋ ਦੇਖੋ, ਅੱਜ ਮੈਚ ਪਿਆ ਹੋਇਆ ਹੈਗਾ, ਅੱਜ ਮੈਚ ਪਿਆ ਹੋਇਆ ਹੈ।
ਹਾਂ,
ਇੱਕ ਪਾਸੇ ਤਾਂ ਸਾਡੀ ਕਿਸਾਨ ਜਮਾਤ ਹੈ, ਇੱਕ ਪਾਸੇ ਸਾਡੀ ਕਿਸਾਨ ਜਮਾਤ ਨੇ ਜਿਨ੍ਹਾਂ ਨੂੰ ਪਾਵਰ ਦਿੱਤੀ ਹੋਈ ਹੈ ਉਹ ਹੈ।
ਹਾਂ, ਹਾਂ,
ਤੇ ਜਦੋਂ ਮੈਚ ਪਿਆਗਾ, ਜਦੋਂ ਖਾੜੇ 'ਚ ਨਿਕਲਾਂਗੇ, ਫਿਰ ਉਦੋਂ ਪਤਾ ਲੱਗੂਗਾ ਕਿ ਮੈਚ ਦੇ ਵਿੱਚ ਹਾਰਦਾ ਕੌਣ ਹੈ ਤੇ ਜਿੱਤਦਾ ਕੌਣ ਹੈ।
ਹਾਂ, ਹਾਂ ਹਾਂ, ਕੁੰਡੀਆਂ ਦੇ ਸਿੰਗ ਫਸ ਗਏ, ਕੋਈ ਨੇਤਰੂ ਕੁੰਡੇ ਦੀ ਗੱਲ ਹੈ,
ਇਹ ਹੈ ਫਸ ਫਸੇ ਨੇ, ਕਿਉਂਕਿ ਇਤਿਹਾਸ ਹੈ, ਪਹਿਲਾਂ ਦੱਸਿਆ ਕਿ ਸਾਡਾ ਸਿੱਖ ਧਰਮ ਦਾ, ਸਿੱਖ ਕੌਮ ਦਾ ਇਤਿਹਾਸ ਹੈ ਕਿ ਪੰਜਾਬ ਦੇ ਵਿੱਚੋਂ ਚਿੰਗਿਆੜੀ ਹੈ ਜਿਹੜੀ ਉੱਠੀ, ਉਹ ਅਖੀਰ ਦੇ ਉੱਤੇ ਜਾ ਕੇ ਸਮਾਪਤ ਹੁੰਦੀ ਹੈਗੀ।
ਹਾਂ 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 ਹਾਂ
ਔਰ ਸਾਡਾ ਸਿੱਖ ਇਤਿਹਾਸ ਹੈ ਕਿ ਅਸੀਂ ਗੋਲੀ ਤੋਂ ਨਹੀਂ ਡਰਦੇ, ਅਸੀਂ ਡਾਂਗ ਤੋਂ ਨਹੀਂ ਡਰਦੇ, ਅਸੀਂ ਪਰਚੇ ਤੋਂ ਨਹੀਂ ਡਰਦੇ, ਅਸੀਂ ਜੇਲ੍ਹ ਤੋਂ ਨਹੀਂ ਡਰਦੇ। ਠੀਕ ਹੈ, ਜਿਹੜੇ ਸਾਡੇ ਮੰਨ ਲਓ ਬੈਰੀਅਰਾਂ ਤੇ ਜਾਂ ਜਿਹੜੇ ਦੁਬਾਰਾ ਕਰਕੇ ਖੜਾਏ ਨੇਗੇ, ਉਹ ਕਿਹਦੇ ਬੱਚੇ ਨੇ?
ਹੂੰ
ਉਹ ਸਾਡੇ ਬੱਚੇ ਨੇ। ਜੇਕਰ ਉਹ ਆਰਮੀ 'ਚ ਨਾ, ਇੱਕ ਪਾਸੇ ਕਿਸਾਨ ਸਮਾਜ ਨੂੰ ਅਨਾਜ ਪੈਦਾ ਕਰਕੇ ਦੇ ਰਿਹਾ, ਦੂਜੇ ਪਾਸੇ ਸਾਡੇ ਕਿਸਾਨ ਤੇ ਮਜ਼ਦੂਰ ਦਾ ਬੇਟਾ ਜਿਹੜਾ ਔਰ ਰਫਲ ਚੱਕ ਕੇ ਬਾਰਡਰ ਦੇ ਉੱਤੇ ਆਪਣਾ ਪਹਿਰਾ ਦੇ ਰਿਹਾ, ਉਹ ਸਾਡੇ ਨੇ।
ਸਰਹੱਦਾਂ ਤੇ।
ਪਰ ਜਿਹੜੀ ਜਿਹੜੀ ਸਰਕਾਰ ਹੈ ਉਹ ਸਾਡੇ ਵੀ ਦੁਰਵਰਤੋਂ ਕਰ ਰਹੀ ਹੈ ਤੇ ਸਾਡੇ ਬੱਚਿਆਂ ਦੀ ਵੀ ਦੁਰਵਰਤੋਂ। ਸੋ ਇਹ ਗਲਤ ਕਰ ਰਹੀ ਹੈ। ਸੋ ਇਹ ਗਲਤ ਕਿੰਨਾ ਕੁ ਚਿਰ ਚੱਲੂਗਾ? ਜਿਹੜੇ ਬੱਚੇ ਸਾਡੇ ਖੜੇ ਨੇਗੇ ਉਹ ਸਾਡੇ ਵਾਲੇ ਪਾਲੇ 'ਚ ਖੜਨਗੇ, ਉਧਰਲੇ ਪਾਸੇ ਨਹੀਂ ਖੜਨਗੇ।
ਤਾਂ ਦੇਖ ਸਕਦੇ ਹੋ ਤੁਸੀਂ, ਕਿਸਾਨ ਨੇ ਜਿਹੜੇ ਕਹਿੰਦੇ ਪੂਰੀ।